ਜਨਮ ਅਸ਼ਟਮੀ ਦੇ ਪਾਵਨ ਦਿਹਾੜੇ 'ਤੇ ਤੁਸੀਂ ਇੱਥੇ ਆਏ ਆ, ਇਸ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਪ੍ਰਭੂ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਜਿਹੜੇ ਕਿ ਅਵਤਾਰ ਹੋਏ ਆ, ਭਗਵਾਨ ਦਾ ਰੂਪ ਹੋਏ ਆ, ਉਹ ਦੁਨੀਆ ਨੂੰ ਤਾਰਨ ਵਾਸਤੇ ਆਏ ਸੀ ਅਤੇ ਅੱਜ ਵੀ ਹਿੰਦੁਸਤਾਨ ਦੇ ਲੋਕ, ਦੁਨੀਆ ਭਰ ਦੇ ਲੋਕ ਉਹਨਾਂ ਸਿੱਖਿਆਵਾਂ ਦੇ ਉੱਪਰ ਚੱਲ ਕੇ ਆਪਣਾ ਜੀਵਨ ਸਫਰ ਕਰ ਰਹੇ ਆ। ਅਸੀਂ ਇਹ ਸਤਿਨਾਰਾਇਣ ਮੰਦਿਰ ਦੇ ਵਿੱਚ ਪ੍ਰਭੂ ਸ਼੍ਰੀ ਦੇ ਚਰਨ ਨਤਮਸਤਕ ਹੋਣ ਵਾਸਤੇ ਆਏ ਹਾਂ, ਸਾਰੀ ਸਮੁੱਚੀ ਭਾਰਤੀ ਜਨਤਾ ਪਾਰਟੀ ਟੀਮ, ਅਤੇ ਇਹ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡਾ ਪੰਜਾਬ ਨਸ਼ਾ ਮੁਕਤ ਹੋਵੇ, ਸਾਡਾ ਪੰਜਾਬ ਚੜ੍ਹਦੀ ਕਲਾ 'ਚ ਰਹੇ, ਸਾਡੇ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਭਗਵਾਨ ਜੀ ਬਲ ਔਰ ਬੁੱਧੀ ਬਖਸ਼ਿਸ਼ ਕਰਨ ਤੇ ਸਾਡਾ ਦੇਸ਼ ਆ ਉਹ ਦੁਨੀਆ ਦਾ ਨੰਬਰ 1 ਦੇਸ਼ ਬਣੇ ਅਤੇ ਲੋਕਾਂ ਵਿੱਚ ਰਾਸ਼ਟਰ ਦੀ ਭਾਵਨਾ ਪੈਦਾ ਹੋਵੇ। ਇਹ ਅਰਦਾਸ ਬੇਨਤੀ ਕਰਦੇ ਹੋਏ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦੇ ਹੋਏ।
ਸਰ, ਜਿਹੜਾ ਮੰਦਰ ਕਮੇਟੀ ਵੱਲੋਂ ਇੰਨਾ ਉਪਰਾਲਾ ਕੀਤਾ ਗਿਆ, ਸਵੇਰ ਦੇ ਕਾਫੀ ਦਿਨ ਦੇ ਲੱਗੇ ਹੋਏ ਤਿਆਰੀਆਂ 'ਚ।
ਮੰਦਰ ਕਮੇਟੀ ਵਾਲੇ ਤੜਕੇ ਦੇ 3 ਵਜੇ ਦੇ ਉੱਠੇ ਹੋਏ ਆ ਸਾਰੇ ਪ੍ਰਬੰਧਕ, ਜੋ ਮੈਂ ਦੇਖ ਰਿਹਾ, ਤੇ ਰਾਤ ਨੂੰ ਹਾਲੇ 12-1 ਵੱਜਣਾ। ਤੇ ਇਹ ਪ੍ਰੋਗਰਾਮ ਨਹੀਂ, ਸ਼ਹਿਰ ਦਾ ਕੋਈ ਸਮਾਜ ਸੇਵਾ ਦਾ ਕੰਮ ਹੋਵੇ, ਸਭ ਤੋਂ ਵੱਧ ਚੜ੍ਹ ਕੇ ਜਿਹੜੀ ਸਤਨਾਰਾਇਣ ਮੰਦਰ ਦੀ ਕਮੇਟੀ ਆ, ਉਹ ਲੋਕਾਂ ਦੇ ਵਿੱਚ ਸੇਵਾ ਕਰਨ ਦੇ ਵਿੱਚ ਮੋਹਰੀ ਹੁੰਦੀ ਆ। ਮੇਰਾ ਬਹੁਤ ਬਹੁਤ ਧੰਨਵਾਦ।
ਜਨਮ ਅਸ਼ਟਮੀ ਦੇ ਪਾਵਨ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਤਨਾਰਾਇਣ ਮੰਦਰ ਆਏ ਆ। ਸਾਡੇ ਪ੍ਰਧਾਨ ਜੀ ਸਾਡੇ ਨਾਲ ਆ, ਖੋਜੇਵਾਲ ਸਾਹਿਬ, ਅਗਰਵਾਲ ਸਾਹਿਬ, ਸਨੀ ਜੀ, ਪ੍ਰਦੀਪ ਜੀ, ਸਾਰੀ ਟੀਮ ਆਈ ਹੈ। ਮੈਂ ਆਪ ਜੀ ਨੂੰ, ਸਾਰੇ ਸ਼ਹਿਰ ਨੂੰ, ਪੂਰੇ ਪੰਜਾਬ ਨੂੰ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਵਾਂ। ਇਸੇ ਤਰ੍ਹਾਂ ਹੀ ਆਪਾਂ ਦਿਨ ਤਿਉਹਾਰ ਮਨਾਉਂਦੇ ਰਹੀਏ, ਆਪਸੀ ਭਾਈਚਾਰਾ ਵੱਧਦਾ ਰਹੇ। ਜੈ ਸ਼੍ਰੀ ਕ੍ਰਿਸ਼ਨ।
ਸਤਨਾਰਾਇਣ ਮੰਦਿਰ ਵਿੱਚ ਆਏ ਹੋ, ਜਨਮ ਅਸ਼ਟਮੀ ਦੇ ਪਾਵਨ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਹੋ?
ਜਨਮ ਅਸ਼ਟਮੀ ਭਗਵਾਨ ਕ੍ਰਿਸ਼ਨ ਜੀ ਦਾ ਅੱਜ ਪਵਿੱਤਰ ਜਨਮ ਦਿਵਸ ਸਾਰੇ ਵਿਸ਼ਵ ਦੇ ਵਿੱਚ ਬੜੀ ਸ਼ਰਧਾ ਔਰ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਕਪੂਰਥਲਾ ਦੇ ਵਿੱਚ ਵੀ ਸਾਰੇ ਸਨਾਤਨ ਸਮਾਜ ਨੇ ਸਾਰੇ ਮੰਦਰਾਂ ਨੂੰ ਰੋਸ਼ਨੀ ਲਾਈਟਾਂ ਦੇ ਨਾਲ ਸਜਾ ਕੇ ਔਰ ਪ੍ਰਭੂ ਦੀ ਜੋ ਲੀਲਾ ਹੈ, ਪ੍ਰਭੂ ਦੀ ਲੀਲਾ ਨੂੰ ਨਵੀਂ ਜਨਰੇਸ਼ਨ ਨੂੰ ਅਸੀਂ ਜਾਗਰਤ ਕਰਨ ਲਈ ਉਹਨਾਂ ਨੂੰ ਪਤਾ ਲੱਗ ਸਕੇ ਕਿ ਸਾਡੇ ਦੇਵੀ ਦੇਵਤੇ, ਸਾਡੇ ਮਹਾਂਪੁਰਸ਼, ਸਾਡੇ ਇਸ ਸੰਸਾਰ ਨੂੰ ਚਲਾਉਣ ਵਾਲੇ, ਸਾਡੀ ਜੋ ਸ੍ਰਿਸ਼ਟੀ ਆ, ਸਾਰਾ ਬੱਚਿਆਂ ਨੂੰ ਸੰਸਕਾਰ ਮਿਲਦੇ ਰਹਿਣ। ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਅਸੀਂ ਜ਼ਿਲ੍ਹਾ ਪ੍ਰਧਾਨ ਜੀ ਦੀ ਅਗਵਾਈ ਦੇ ਵਿੱਚ ਸ਼੍ਰੀ ਸਤਿਨਾਰਾਇਣ ਮੰਦਿਰ ਕਪੂਰਥਲਾ ਵਿਖੇ ਭਗਵਾਨ ਜੀ ਦਾ ਆਸ਼ੀਰਵਾਦ ਲਿਆ ਔਰ ਸਾਰੇ ਸਮਾਜ ਨੂੰ ਮੈਂ ਲਾਸਟ ਵਿੱਚ ਫਿਰ ਇੱਕ ਵਾਰ ਕਰੋੜ ਕਰੋੜ ਵਧਾਈ ਦਿੰਦਾ ਹਾਂ। ਸਾਰੇ ਹੀ ਇਸੇ ਤਰ੍ਹਾਂ ਮਿਲ ਜੁਲ ਕੇ, ਇਕਜੁੱਟ ਹੋ ਕੇ ਦੇਸ਼ ਦੀ ਏਕਤਾ, ਅਖੰਡਤਾ, ਭਾਈਚਾਰਾ ਬਣਾਈ ਰੱਖੀਏ। ਸਾਡਾ ਦੇਸ਼ ਵਿਸ਼ਵ ਦੇ ਵਿੱਚ ਸਭ ਤੋਂ ਮਜ਼ਬੂਤ ਦੇਸ਼ ਇਸੇ ਤਰ੍ਹਾਂ ਬਣੇਗਾ ਜਦੋਂ ਅਸੀਂ ਇਕਜੁੱਟ ਹੋ ਕੇ ਸਾਰੇ ਤਿਉਹਾਰਾਂ ਨੂੰ ਬੜੀ ਆਸਥਾ ਨਾਲ, ਸ਼ਰਧਾ ਨਾਲ, ਧੂਮ-ਧਾਮ ਨਾਲ ਮਨਾਵਾਂਗੇ। ਬਹੁਤ ਬਹੁਤ ਧੰਨਵਾਦ।